ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਮੂਹ ਸੰਗਤਾਂ ਨੂੰ ਅਸੀਂ ਇਹ ਦੱਸਣਾ ਚਾਹੁੰਦੇ ਹਾਂ, ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਤਿੰਨ ਸੌ ਪੰਜਾਹ ਸਾਲਾ ਸ਼ਹੀਦੀ ਦਿਵਸ ਨੂੰ ਸਮਰਪਿਤ ਔਰ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਤਿੰਨ ਸੌ ਪੰਜਾਹ ਸਾਲਾ ਗੁਰਿਆਈ ਦਿਵਸ ਨੂੰ ਸਮਰਪਿਤ ਗੁਰਦੁਆਰਾ ਸ਼੍ਰੀ ਮਟਨ ਸਾਹਿਬ ਕਸ਼ਮੀਰ ਤੋਂ ਪੰਦਰਾਂ ਨਵੰਬਰ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਮੂਹ ਸੰਗਤਾਂ ਦੇ ਸਹਿਯੋਗ ਦੇ ਨਾਲ ਨਗਰ ਕੀਰਤਨ ਪ੍ਰਾਰੰਭ ਕਰਨ ਜਾ ਰਹੀ ਹੈ। ਪੰਦਰਾਂ ਨੂੰ ਸਵੇਰੇ ਨੌਂ ਵਜੇ ਮਟਨ ਸਾਹਿਬ ਤੋਂ ਇਹ ਨਗਰ ਕੀਰਤਨ ਰਵਾਨਾ ਹੋਵੇਗਾ। ਪੂਰੇ ਕਸ਼ਮੀਰ ਦੀਆਂ ਸੰਗਤਾਂ ਉੱਥੇ ਉਤਸ਼ਾਹ ਦੇ ਨਾਲ ਪਹੁੰਚ ਰਹੀਆਂ ਨੇ ਔਰ ਪੰਦਰਾਂ ਨੂੰ ਰਾਤ ਜੰਮੂ ਡਿਗਿਆਣਾ ਆਸ਼ਰਮ ਨਗਰ ਕੀਰਤਨ ਦਾ ਵਿਸ਼ਰਾਮ ਹੋਵੇਗਾ। ਸੋਲਾਂ ਨੂੰ ਸਵੇਰੇ ਨੌਂ ਵਜੇ ਡਿਗਿਆਣਾ ਆਸ਼ਰਮ ਜੰਮੂ ਤੋਂ ਚੱਲ ਕੇ ਰਸਤੇ ਤੋਂ ਹੁੰਦਾ ਹੋਇਆ ਲਖਨਪੁਰ ਤੋਂ ਪੰਜਾਬ ਐਂਟਰ ਹੋਵੇਗਾ ਔਰ ਪੰਜਾਬ ਆ ਕੇ ਡਿਫੈਂਸ ਰੋਡ ਪਠਾਨਕੋਟ ਤੋਂ ਮਮੂਨ ਕੈਂਟ, ਮਮੂਨ ਕੈਂਟ ਤੋਂ ਪਠਾਨਕੋਟ ਸ਼ਹਿਰ, ਪਠਾਨਕੋਟ ਸ਼ਹਿਰ ਤੋਂ ਸੋਲਾਂ ਨੂੰ ਸ਼ਾਮ ਰਾਤਰੀ ਨੂੰ ਗੁਰਦੁਆਰਾ ਬਾਠ ਸਾਹਿਬ ਵਿਖੇ ਪਹੁੰਚੇਗਾ ਔਰ ਇੱਥੇ ਵੱਡਾ ਸਵਾਗਤ ਸੰਗਤਾਂ ਵੱਲੋਂ ਕੀਤਾ ਜਾਵੇਗਾ। ਰਸਤੇ ਵਿੱਚ ਵੀ ਜਗ੍ਹਾ ਜਗ੍ਹਾ ਪੜਾਅ ਹੋਣਗੇ ਜਿੱਥੇ ਸੰਗਤਾਂ ਇਸ ਨਗਰ ਕੀਰਤਨ ਦਾ ਸਵਾਗਤ ਕਰਨਗੀਆਂ। ਔਰ ਸਤਾਰਾਂ ਤਰੀਕ ਨੂੰ ਸਕੂਲਾਂ ਦੇ ਬੱਚੇ, ਲਾਗੇ ਦੀਆਂ ਸੰਗਤਾਂ ਗੁਰਦੁਆਰਾ ਬਾਠ ਸਾਹਿਬ ਵਿਖੇ ਬਹੁਤ ਵੱਡੀ ਗਿਣਤੀ ਦੇ ਵਿੱਚ ਇਕੱਤਰ ਹੋਣਗੀਆਂ, ਨਗਰ ਕੀਰਤਨ ਨੂੰ ਰਵਾਨਾ ਕਰਨਗੀਆਂ ਔਰ ਇੱਥੋਂ ਚੱਲ ਕੇ ਨਗਰ ਕੀਰਤਨ ਪਰਮਾਨੰਦ, ਦੀਨਾਨਗਰ ਸ਼ਹਿਰ, ਗੁਰਦਾਸਪੁਰ ਬਾਈਪਾਸ, ਤਿਬੜੀ, ਤਿਬੜੀ ਕੈਂਟ, ਪੁਰਾਣਾ ਸ਼ਾਲਾ ਤੋਂ ਹੁੰਦਾ ਹੋਇਆ ਨੌਸ਼ਹਿਰੇ ਪੱਤਣ ਰਾਹੀਂ ਅਗਾਂਹ ਗਰਨਾ ਸਾਹਿਬ ਰਾਤੀ ਦਾ ਜਿਹੜਾ ਵਿਸ਼ਰਾਮ ਕਰੇਗਾ। ਸੋ ਆਪ ਸਾਰੀਆਂ ਸੰਗਤਾਂ ਨੂੰ ਇਹ ਬੇਨਤੀ ਆ ਵੀ ਇਸ ਰੂਟ ਦੇ ਉੱਪਰ ਆਪ ਜੀ ਜਿੱਥੇ ਵੀ ਸੇਵਾ ਕਰ ਸਕਦੇ ਹੋ, ਸਵਾਗਤੀ ਗੇਟ ਲਗਾਏ ਜਾਣ, ਹੋਰਡਿੰਗ ਬੋਰਡ ਲਗਾਏ ਜਾਣ, ਝੰਡੀਆਂ ਲਗਾਈਆਂ ਜਾਣ, ਨਗਰ ਕੀਰਤਨ ਦੇ ਸਵਾਗਤ ਵਾਸਤੇ ਫੁੱਲਾਂ ਦੀ ਵਰਖਾ ਕੀਤੀ ਜਾਵੇ ਔਰ ਸਟਾਲ ਲਗਾਏ ਜਾਣ, ਤਾਂ ਜੋ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਇਹ ਨਗਰ ਕੀਰਤਨ ਨੂੰ ਅਸੀਂ ਇਤਿਹਾਸਕ ਬਣਾ ਸਕੀਏ। ਨਾਲ ਨਾਲ ਸੰਗਤਾਂ ਨੂੰ ਢਾਡੀ ਕਵੀਸ਼ਰ ਪ੍ਰਚਾਰਕ ਸਾਹਿਬਾਨ ਇਤਿਹਾਸ ਤੋਂ ਵੀ ਜਾਣੂ ਕਰਾਉਣਗੇ। ਔਰ ਇਸ ਸਮੇਂ ਸਾਡੇ ਨਾਲ ਜੋ ਵਿਸ਼ੇਸ਼ ਸਹਿਯੋਗ ਇਸ ਇਲਾਕੇ ਦੇ ਵਿੱਚ ਗੁਰਦੁਆਰਾ ਬਾਠ ਸਾਹਿਬ ਦੇ ਮੈਨੇਜਰ ਸਾਹਿਬ ਨੇ ਸਰਦਾਰ ਸਰਬਜੀਤ ਸਿੰਘ ਜੀ, ਗੁਰਦੁਆਰਾ ਬਾਠ ਸਾਹਿਬ ਦੇ ਹੈੱਡ ਗ੍ਰੰਥੀ ਸਾਹਿਬ ਨੇ ਸਿੰਘ ਸਾਹਿਬ ਗਿਆਨੀ ਸੁਖਰਾਜ ਸਿੰਘ ਜੀ, ਨਾਲ ਪਠਾਨਕੋਟ ਦੇ ਸਮੁੱਚੇ ਪ੍ਰਚਾਰਕ ਸਾਹਿਬਾਨ ਹਾਜ਼ਰ ਨੇ। ਤੁਹਾਡੇ ਸਾਰਿਆਂ ਦੇ ਚਰਨਾਂ 'ਚ ਬੇਨਤੀ ਹੈ, ਆਪ ਜੀ ਨੇ ਸਮੁੱਚ- ਅਹ ਵੱਡਾ ਸਹਿਯੋਗ ਬਖਸ਼ਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।